ਔਰ ਅੱਜ POSU-NAMA ਚੈਨਲ ਦੀ ਵਰ੍ਹੇਗੰਢ, ਵੈਸੇ ਤਾਂ ਇਸ ਚੈਨਲ ਦੀ ਜਿਹੜੀ ਸ਼ੁਰੂਆਤ ਹੈ ਉਹ ਚੌਵੀ ਨੌ ਦੋ ਹਜ਼ਾਰ ਤੇਈ ਨੂੰ ਇਸ ਦੀ ਸ਼ੁਰੂਆਤ ਹੋਈ ਸੀ ਔਰ ਵਰਕਿੰਗ ਡੇ ਨੂੰ ਮੱਦੇਨਜ਼ਰ ਰੱਖਦਿਆਂ ਜੱਸਲ ਸਾਹਿਬ ਨੇ ਇਹ ਫੈਸਲਾ ਕੀਤਾ ਹੈ ਕਿ ਆਪਾਂ ਸੰਡੇ ਦਾ ਐਤਵਾਰ ਹੈ ਇੱਕੀ ਦਾ, ਆਪਾਂ ਇੱਕੀ ਤਾਰੀਖ ਨੂੰ ਇਸ ਨੂੰ ਸੈਲੀਬ੍ਰੇਟ ਕਰਦੇ ਹਾਂ। ਅੱਜ ਮੁਬਾਰਕਾਂ ਦੇ ਨਾਲ ਨਾਲ ਮੈਂ ਜੋ ਚਾਹਾਂਗਾ, ਇਹ ਚਾਹਾਂਗਾ ਕਿ ਇਸ ਵਿੱਚ ਹੋਰ ਕਿਸ ਤਰ੍ਹਾਂ ਬਿਹਤਰ ਬਣਾਇਆ ਜਾਵੇ, ਇਸ ਚੈਨਲ ਦੇ ਵਿੱਚ ਕਿਹੜੀ-ਕਿਹੜੀ ਕਮੀ ਹੈ, ਜਿਸ ਕਮੀ ਨੂੰ ਆਪਾਂ ਦੂਰ ਕਰੀਏ ਰਲ ਮਿਲ ਕੇ, ਹੋਰ ਬਿਹਤਰ ਬਣਾਉਣ ਵਾਸਤੇ ਆਪਾਂ ਕਿਸ ਤਰ੍ਹਾਂ ਦੇ ਕੰਟੈਂਟ ਜਿਹੜੇ ਹੈ ਉਹ ਸ਼ਾਮਲ ਕਰ ਸਕਦੇ ਹਾਂ, ਕਿਉਂਕਿ ਇੱਕ ਦੀ ਸੋਚ ਇੱਕ ਦੀ ਹੁੰਦੀ ਹੈ ਔਰ ਜਦੋਂ ਤੁਹਾਡੇ ਵਰਗੇ ਪੜ੍ਹੇ ਲਿਖੇ, ਜਿਨ੍ਹਾਂ ਨੇ ਜ਼ਿੰਦਗੀ ਪੂਰੀ ਤਰ੍ਹਾਂ ਤਰ੍ਹਾਂ ਦੇ ਲੋਕਾਂ ਵਿੱਚ ਗੁਜ਼ਾਰੀ ਹੁੰਦੀ ਹੈ, ਤੇ ਉਹ ਜ਼ਿਆਦਾ ਬਿਹਤਰ ਜਾਣਦੇ ਨੇ। ਅਸੀਂ ਚੈਨਲ 'ਚ ਰਹੇ ਹਾਂ, ਚੈਨਲ ਦਾ ਕੰਟੈਂਟ ਹੁੰਦਾ ਕਿ ਵੈਰਾਈਟੀ ਦੇਣੀ ਹੈ, ਹਰ ਕੰਟੈਂਟ ਨੂੰ ਕਰਨਾ ਹੈ। ਔਰ ਸਾਡੇ ਚੈਨਲ ਦੇ ਉੱਪਰ ਸਿਰਫ ਤਿੰਨ ਨਿਊਜ਼ ਪੈਂਦੀਆਂ ਨੇ, ਓਨਲੀ ਥ੍ਰੀ ਨਿਊਜ਼, ਇੱਕ ਗਿਆਰਾਂ ਵਜੇ, ਇੱਕ ਦੋ ਵਜੇ, ਇੱਕ ਪੰਜ ਵਜੇ। ਪਾਉਣ ਨੂੰ ਅਸੀਂ ਛੇ ਨਿਊਜ਼ ਵੀ ਪਾ ਸਕਦੇ ਹਾਂ, ਉਹਦਾ ਕੋਈ ਫਾਇਦਾ ਨਹੀਂ, ਜੋ ਅੱਜ ਤੱਕ ਦਾ ਮੇਰਾ ਤਜਰਬਾ ਜਿੰਨਾ ਕੁ ਵੀ ਹੈਗਾ। ਸੋ ਇਸ ਕਰਕੇ ਇਹ 'ਚ ਕੋਈ ਸ਼ੱਕ ਨਹੀਂ ਹੈ, ਸਾਡੇ ਸਬਸਕ੍ਰਾਈਬ ਜਿਹੜੇ ਬਿਲਕੁਲ ਓਰੀਜਨਲ ਸਬਸਕ੍ਰਾਈਬ ਨੇ। ਇਸੇ ਕਰਕੇ ਤੁਸੀਂ ਦੇਖੋ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਨਿਊਜ਼ ਪਾਉਂਦੇ ਆ, ਬਹੁਤ ਬੂਸਟ ਹੁੰਦੀ ਹੈ, ਬਹੁਤ ਜ਼ਿਆਦਾ, ਔਰ ਅਸੀਂ ਵੀ ਉਸ ਨੂੰ ਬਾਰ-ਬਾਰ ਦੇਖੀਦਾ, ਲਾਈਕ ਕਿੰਨੇ ਹੋ ਚੁੱਕੇ ਨੇ, ਕਿੰਨੇ ਕਮੈਂਟਸ ਆ ਰਹੇ ਨੇ। ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਚੈਨਲ ਨੂੰ ਚਲਾਉਣ ਤੋਂ ਪਹਿਲਾਂ ਉਸ ਇੱਕ ਸਕ੍ਰਿਪਟ ਲਿਖਣ ਨੂੰ, ਮੈਂ ਅਤਰੀ ਸਾਹਿਬ ਦੇ ਨਾਲ ਡਿਸਕਸ ਕਰ ਰਿਹਾ ਸੀਗਾ ਕਿ ਇੱਕ ਸਕ੍ਰਿਪਟ, ਇੱਕ ਨਿਊਜ਼ ਲਿਖਣ ਦੀ ਸਕ੍ਰਿਪਟ ਨੂੰ ਢਾਈ ਘੰਟੇ ਲੱਗਦੇ ਆ। ਅਲੱਗ-ਅਲੱਗ ਬੁਲਾਰਿਆਂ ਨੇ ਇੱਕ ਗੱਲ ਨੂੰ ਕਿਸ ਤਰ੍ਹਾਂ ਕਿਹਾ ਹੈ, ਉਹਨਾਂ ਦਾ ਕੰਟੈਂਟ ਲੈਣਾ, ਭਾਵੇਂ ਕੋਈ ਵੀ ਨਿਊਜ਼ ਹੈ, ਉਹਦਾ ਕੰਟੈਂਟ ਉਸਨੇ ਕੀ ਕੀਤਾ, ਉਹਨੇ ਨੈਗੇਟਿਵ ਕੀ ਕੀਤਾ ਤੇ ਪੋਜ਼ਿਟਿਵ ਕੀ ਕੀਤਾ। ਤੁਸੀਂ ਇਹ ਦੇਖ ਲਓ ਕਿ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਉਹ ਨਿਊਜ਼ ਨੂੰ ਤਿਆਰ ਵੀ ਕਰਨਾ ਹੈ ਔਰ ਉਸ ਦਾ ਐਂਕਰ ਕਰਕੇ ਦੇਣਾ ਵੀ ਹੈ। ਸੋ ਇਸ ਕਰਕੇ ਚੈਨਲ ਜਿਹੜਾ ਹੈ ਉਹ ਤੁਹਾਡੇ ਕਰਕੇ ਚੱਲ ਰਿਹਾ ਹੈ। ਔਰ ਮੈਨੂੰ ਕੁਛ ਕੁ ਨਾਰਾਜ਼ਗੀਆਂ ਵੀ ਹੈ, ਉਹ ਵੀ ਮੈਂ ਸ਼ੇਅਰ ਕਰਾਂਗਾ, ਲੇਕਿਨ ਅੱਜ ਆਪਾਂ ਬਹੁਤ ਸਾਰੇ ਇੱਕ ਖੁਸ਼ਨੁਮਾ ਮਾਹੌਲ ਦੇ ਵਿੱਚ ਇਕੱਤਰ ਹੋਏ ਆ, ਕਿਉਂਕਿ ਜੱਸਲ ਸਾਹਿਬ ਹਮੇਸ਼ਾ ਇਹ ਕਹਿੰਦੇ ਕਿ ਆਪਾਂ ਜਿੱਥੇ ਵੀ ਜਾਣਾ ਉੱਥੇ ਦੇ ਲੋਕਾਂ ਦੇ ਨਾਲ ਗੱਲਬਾਤ ਕਰਨੀ, ਉਹ ਏਰੀਆ ਦਿਖਾਉਣਾ। ਅੱਜ ਤੱਕ ਅਸੀਂ ਉਸੇ ਸੋਚ ਦੇ ਨਾਲ ਚੱਲ ਰਹੇ ਹਾਂ। ਫਿਰ ਵੀ ਬਹੁਤ ਸਾਰੀਆਂ ਗਲਤੀਆਂ, ਬਹੁਤ ਸੌ ਦੇ ਵਿੱਚੋਂ ਨੜਿੰਨਵੇਂ ਪਰਸੈਂਟ ਗਲਤੀਆਂ ਸਾਡੇ ਕੋਲ ਹੁੰਦੀਆਂ ਔਰ ਤੁਹਾਡੇ ਵਰਗੇ ਸੁਲਝੇ ਹੋਏ ਇਨਸਾਨ ਉਹ ਸਾਨੂੰ ਮਾਫ ਵੀ ਕਰਦੇ ਨੇ ਹਮੇਸ਼ਾ। ਤੁਸੀਂ, ਅਸੀਂ ਤੁਹਾਡੇ ਰਿਣੀ ਆ ਕਿ ਤੁਸੀਂ ਸਾਡੀਆਂ ਗਲਤੀਆਂ ਨੂੰ ਨਜ਼ਰਅੰਦਾਜ਼ ਕਰ ਜਾਂਦੇ ਹੋ। ਔਰ ਮੇਰੇ ਬਹੁਤ ਸਾਰੇ ਦੋਸਤ ਫੋਨ ਤੇ ਵੀ ਦੱਸਦੇ ਨੇ, ਆਮ ਵੀ ਦੱਸਦੇ ਨੇ, ਸਾਨੂੰ ਚੰਗਾ ਲੱਗਦਾ, ਚੰਗਾ ਲੱਗਦਾ। ਕਈ ਵਾਰ ਅਸੀਂ ਨਿਊਜ਼ ਦੇ ਵਿੱਚ ਇਸ ਤਰ੍ਹਾਂ ਉਹ ਹੁੰਨੇ ਆ ਕਿ ਜਦੋਂ ਬਾਹਰੋਂ ਸਾਨੂੰ ਕੋਈ ਇਸ ਤਰ੍ਹਾਂ ਦਾ ਕਮੈਂਟ ਆ ਜਾਂਦਾ ਕਿ ਇਸ ਦੇ ਵਿੱਚ ਆਹ ਵੀ ਗੱਲ ਹੋ ਸਕਦੀ ਸੀ। ਅਗਲੀ ਨਿਊਜ਼ ਤਿਆਰ ਕਰਨੀ, ਉਹਦਾ ਕਮੈਂਟ ਦੇ ਮੁਤਾਬਕ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਤੁਸੀਂ ਅੱਜ ਕੱਲ੍ਹ ਤਾਂ ਸਾਨੂੰ ਫੋਨ ਤੇ ਬਹੁਤ ਫੋਨ ਕਾਲ ਬਹੁਤ ਆਉਂਦੀਆਂ ਨੇ। ਆ ਮਾਫ ਕਰਨਾ, ਇਹਨਾਂ ਦਿਨਾਂ ਵਿੱਚ ਪ੍ਰਵਾਸੀਆਂ ਦਾ ਮੁੱਦਾ ਚੱਲ ਰਿਹਾ ਹੈ ਔਰ ਤਰ੍ਹਾਂ ਤਰ੍ਹਾਂ ਦੇ ਟਾਈਟਲ ਆਉਂਦੇ ਨੇ ਮੇਰੇ ਕੋਲ। ਟਾਈਟਲ ਸੋਤਾ ਜੀ, ਇਸ ਟਾਈਟਲ ਦੇ ਅਧੀਨ ਵੀ ਸਾਨੂੰ ਦਿਓ ਕਰਕੇ, ਇਸ ਟਾਈਟਲ ਦੇ ਅਧੀਨ ਵੀ ਕਰ ਦਿਓ। ਫਿਰ ਕਿਸਾਨਾਂ ਦੀ ਬਾਈਟ ਦੇਖੀ ਦੀ ਆ, ਕਿਸਾਨ ਕੀ ਕਹਿੰਦੇ ਨੇ। ਮਤਲਬ ਇੱਕ ਨਿਊਜ਼ ਜਿਹੜੀ ਔਨ ਏਅਰ ਜਾਏਗੀ, ਉਹ ਕੱਚੀ ਨਿਊਜ਼ ਨਹੀਂ ਜਾਏਗੀ, ਆਪਣੇ ਵੱਲੋਂ ਇੱਕ ਸੌ ਇੱਕ ਪਰਸੈਂਟ ਕਰਕੇ ਦਵਾਂਗੇ। ਸੋ ਅੱਜ POSU-NAMA ਚੈਨਲ ਦੀ ਵਰੇਗੰਢ ਹੈ ਜੀ। ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ, ਸਾਡੇ ਕੈਮਰਾਮੈਨ ਵਿਸ਼ਨੂੰ ਜੀ ਨੇ, ਉੱਪਰ ਲੜਕਾ ਬੈਠਾ ਐਡੀਟਰ ਰਾਜਵੀਰ ਸਿੰਘ ਖਰੌੜ, ਉਹ ਮਤਲਬ ਇਸ ਟਾਈਮ ਐਡੀਟਰ ਹੈ। ਤਿੰਨਾਂ ਦੀ ਟੀਮ ਹੈ ਔਰ ਤਿੰਨੇ ਹੀ ਤੁਹਾਡੀਆਂ ਹਰ ਤਰ੍ਹਾਂ ਦੀਆਂ ਸੇਵਾਵਾਂ ਦੇ ਵਿੱਚ ਲੱਗੇ ਰਹੀਦਾ। ਭਾਵੇਂ ਜੱਸਲ ਸਾਹਿਬ ਸਾਨੂੰ ਛੇ ਵਜੇ ਬੁਲਾ ਲੈਣ, ਭਾਵੇਂ ਪੰਜ ਵਜੇ ਬੁਲਾ ਲੈਣ, ਕੋਈ ਇਨਕਾਰ ਨਹੀਂ ਹੈ। Show must go on. Theatre ਕੀਤਾ ਸਾਰੀ ਉਮਰ, ਥੀਏਟਰ 'ਚ ਇੱਕੋ ਹੀ ਗੱਲ ਸਾਡੇ ਡਾਇਰੈਕਟਰ ਦੱਸਦੇ ਹੁੰਦੇ ਸੀ ਕਿ show must go on, show ਨਹੀਂ ਰੁਕੇਗਾ, ਕਮਜ਼ੋਰ ਜ਼ਰੂਰ ਚੱਲ ਜਾਏਗਾ ਲੇਕਿਨ ਰੁਕੇਗਾ ਨਹੀਂ। ਸੋ ਉਸੀ ਸੋਚ ਨੂੰ ਲੈ ਕੇ ਅੱਜ ਚੈਨਲ 'ਚ ਲੱਗੇ ਹੋਏ ਆ। ਅੱਜ ਇਸ ਮੌਕੇ ਤੇ ਆਪਾਂ ਬਹੁਤ ਸਾਰੀਆਂ ਗੱਲਾਂ ਡਿਸਕਸ ਕਰਨੀਆਂ, ਤੁਹਾਡੇ ਵੀ ਜ਼ਿਹਨ ਦੇ ਵਿੱਚ ਹੋਣਗੀਆਂ, ਔਰ ਮੈਂ ਚਾਹਾਂਗਾ ਕਿ ਸਾਰਾ ਤਾਂ ਪਿੰਡ ਹੀ ਮਿੱਤਰਾਂ ਦਾ, ਪਰ ਫਿਰ ਵੀ ਮੇਰੇ ਬਹੁਤ ਸਾਰੇ ਪਤਵੰਤੇ ਦੋਸਤ, ਸੱਜਣ ਮਿੱਤਰ ਆਏ ਹੋਏ ਨੇ ਔਰ ਜਿਨ੍ਹਾਂ ਨੂੰ ਮੈਂ ਹਮੇਸ਼ਾ ਮਤਲਬ ਕਾਲ ਤੇ ਫੋਨ ਤੇ ਵੀ ਡਿਸਟਰਬ ਕਰਦਾ ਰਹਿੰਦਾ, ਕੋਈ ਨਾ ਕੋਈ ਨਿਊਜ਼ ਹੋਵੇ। ਸਾਡੇ ਸਾਹੋਕੇ ਸਾਹਿਬ ਨੇ, ਜਦੋਂ ਵੀ ਕੋਈ ਕਾਨੂੰਨੀ ਪੱਖ ਲੈਣਾ ਹੋਵੇ ਇਹਨਾਂ ਨੂੰ ਮੈਂ ਤੰਗ ਕਰਦਾ, ਆਮ ਕੋਈ ਨਿਊਜ਼ ਹੋਵੇ ਸਾਡੇ ਅਮਰਚੰਦ ਜੀ ਨੇ, ਉਹਨਾਂ ਨੂੰ ਤੰਗ ਕਰੀਦਾ। ਸਾਡੇ ਡਾਕਟਰ ਹਰਪਾਲ ਸਿੰਘ ਜੀ ਨੇ, ਕੋਈ ਮੈਡੀਸਨ ਤੇ ਜਾਂ ਕੋਈ ਬਿਮਾਰੀ ਦੇ ਉੱਪਰ, ਡਿਜ਼ੀਜ਼ਸ ਦੇ ਉੱਪਰ ਕੋਈ ਨਾ ਕੋਈ ਆਸਪੈਕਟ ਉਹਨਾਂ ਦੇ ਵਿਊਜ਼ ਲੈਣੇ ਹੁੰਦੇ ਤਾਂ ਇਹਨਾਂ ਨੂੰ ਮੈਂ ਹਰ ਇੱਕ ਦੀ ਘੰਟੀ ਖੜਕਾਉਂਦਾ ਹੀ ਰਹਿੰਦਾ, ਹਰ ਇੱਕ ਦੀ ਘੰਟੀ ਖੜਕਾਉਂਦਾ ਰਹਿੰਦਾ। ਮੇਰੇ ਕੁਝ ਦੋਸਤ ਵਿੱਚ ਬੈਠੇ ਨੇ ਜਿਨ੍ਹਾਂ ਨੂੰ ਦੋ ਮਹੀਨੇ ਤੋਂ ਮੈਂ ਲਗਾਤਾਰ ਕਹਿ ਰਿਹਾ ਕਿ ਕੁਝ ਕਰ ਲਓ, ਕੁਝ ਕਰ ਲਓ, ਕਰਦੇ ਆ ਕਰਦੇ ਆ, ਉਹ ਪਤਾ ਨਹੀਂ ਕਦੋਂ ਕਰਨਾ ਇਹ ਨਹੀਂ ਮੈਨੂੰ ਅਜੇ ਤੱਕ ਪਤਾ ਲੱਗਾ, ਲੇਕਿਨ ਮੈਂ ਘੰਟੀਆਂ ਖੜਕਾਈ ਜਾਵਾਂਗਾ, ਦਰਵਾਜ਼ਾ ਖੜਕਾਈ ਜਾਵਾਂਗਾ ਔਰ ਇੱਕ ਨਾ ਇੱਕ ਦਿਨ ਦਰਵਾਜ਼ਾ ਜ਼ਰੂਰ ਖੋਲਣਗੇ। ਅੱਜ ਸਾਡੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ, ਮੇਰੀ ਵਾਈਫ ਨੂੰ ਛੱਡ ਕੇ ਮੇਰੀਆਂ ਭੈਣਾਂ, ਮੇਰੇ ਵੀਰ ਪਹੁੰਚੇ ਹੋਏ ਨੇ ਔਰ ਸਾਰਿਆਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਸਾਡੇ ਜੱਸਲ ਸਾਹਿਬ, ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ, ਜਿੰਦ ਨੇ, ਜਾਨ ਨੇ। ਜਦੋਂ ਇਹ ਸਾਹ ਲੈਂਦੇ ਨੇ ਤਾਂ ਸਾਨੂੰ ਸਾਹ ਆਉਂਦਾ ਹੈ। ਸੋ ਇਹਨਾਂ ਦੇ ਨਾਮ ਤੇ ਜ਼ੋਰਦਾਰ ਦੀ ਤਾੜੀਆਂ ਮਾਰ ਦਿਓ।
ਇਹਨਾਂ ਦੇ ਨਾਲ ਹੀ ਵਿਰਾਜਮਾਨ ਨੇ ਸਾਡੇ ਜਨਰਲ ਸਕੱਤਰ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਦੋਰਾਹਾ, ਬਹੁਤ ਵਧੀਆ ਇਨਸਾਨ ਨੇ, ਬਹੁਤ ਹੀ ਵਧੀਆ। ਜੱਸਲ ਸਾਹਿਬ ਨੇ ਸਾਡੀ ਅਜੇ ਤੱਕ ਸਿਫਤ ਨਹੀਂ ਕੀਤੀ, ਪਰ ਇਹਨਾਂ ਦੀ ਸਿਫਤ ਜ਼ਰੂਰ ਕਰਦੇ ਆ ਕਿ ਇੰਨੇ ਵਧੀਆ ਇਨਸਾਨ ਨੇ। ਇਹਨਾਂ ਤੋਂ ਇਲਾਵਾ ਮੈਂ ਸ਼੍ਰੀ ਅਮਰਚੰਦ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਨੇ, ਔਰ ਐਡਵੋਕੇਟ ਸਰਦਾਰ ਸੁਖਚਰਨ ਸਿੰਘ ਸਾਹੋਕੇ ਸਾਹਿਬ, ਜਿਹੜੇ ਕਿ ਚੰਡੀਗੜ੍ਹ ਤੋਂ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ, ਸਰਦਾਰ ਚੰਨਣ ਸਿੰਘ ਜੀ, ਜਿਹੜੇ ਕਿ ਰੋਪੜ ਤੋਂ ਪੋਸੂ ਦੇ ਪ੍ਰੈਜ਼ੀਡੈਂਟ ਨੇ, ਇੰਜੀਨੀਅਰ ਕਮਲਜੀਤ ਸਿੰਘ ਜੀ ਡਿਸਟ੍ਰਿਕਟ ਨਵਾਂ ਸ਼ਹਿਰ ਤੋਂ ਸਾਡੇ ਪੋਸੂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਰਾਮ ਆਸਰਾ ਜੀ ਵੀ ਪਹੁੰਚੇ ਨੇ, welcome, ਸਵਾਗਤ। ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਜਲੰਧਰ ਦੇ ਪ੍ਰੈਜ਼ੀਡੈਂਟ ਕੈਪਟਨ ਗੁਰਮੇਲ ਸਿੰਘ ਜੀ ਆਪਣੇ ਸਾਥੀਆਂ ਨਾਲ, ਜਸਵਿੰਦਰ ਜੀ, ਹੋਰ ਮੇਰੇ ਵੀਰ ਰਿਸਪੈਕਟਡ ਪਰਸਨੈਲਿਟੀਜ਼ ਪਹੁੰਚੇ ਨੇ, ਸਵਾਗਤ ਹੈ। ਔਰ ਪੋਸੂ ਪ੍ਰਧਾਨ ਇੰਜੀਨੀਅਰ ਬਿੰਦਰ ਸਿੰਘ ਬਾਗੀ ਜੀ ਲੁਧਿਆਣਾ ਡਿਸਟ੍ਰਿਕਟ ਤੋਂ ਸਾਡੀ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ। ਮਲੇਰਕੋਟਲਾ ਤੋਂ ਸਰਦਾਰ ਹਰਬੰਸ ਸਿੰਘ ਦੌਦ ਸਾਹਿਬ, welcome ਜੀ ਇਹਨਾਂ ਦਾ, ਮਲੇਰਕੋਟਲੇ ਦੀ ਕਮਾਂਡ ਨੂੰ ਸੰਭਾਲ ਰਹੇ ਨੇ। ਔਰ ਇਹਨਾਂ ਤੋਂ ਇਲਾਵਾ ਮੇਰੇ ਹੋਰ ਬਹੁਤ ਸਾਰੇ ਦੋਸਤ, ਸਾਡੇ ਡਾਕਟਰ ਹਰਪਾਲ ਸਿੰਘ ਜੀ, ਅਤਰੀ ਸਾਹਿਬ ਤੇ ਹੋਰ ਮੇਰੇ ਪਤਵੰਤੇ ਦੋਸਤ, ਮੇਰੀਆਂ ਭੈਣਾਂ, ਬੱਚੇ, ਮੈਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦਾ। ਦੋਸਤੋ, ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ, ਇੱਕ ਤਾਂ ਆਪਣੇ ਮੋਬਾਈਲ ਜਿਹੜੇ ਆ ਉਹ ਸਾਇਲੈਂਟ ਤੇ ਲਾ ਦਿਓ, ਕਿਉਂਕਿ ਅੱਜ ਬਹੁਤ ਕੰਮ ਦੀਆਂ ਗੱਲਾਂ ਹੋਣੀਆਂ ਔਰ ਬਾ ਕਮਾਲ ਗੱਲਾਂ ਬਾਤਾਂ ਹੋਣਗੀਆਂ। ਮਾਈਕ ਕਈ ਵਾਰੀ ਨਹੀਂ ਚੱਲਦਾ ਤੇ ਪਰਵਾਹ ਨਹੀਂ ਕਰਨੀ, ਆਵਾਜ਼ ਹੀ ਇੰਨੀ ਕੁ ਹੋਣੀ ਚਾਹੀਦੀ ਹੈ ਕਿ ਹੌਸਲੇ ਬੁਲੰਦ ਹੋ ਤਾਂ ਮੰਜ਼ਿਲ ਮਿਲ ਹੀ ਜਾਤੀ ਹੈ। ਸੋ ਸਭ ਤੋਂ ਪਹਿਲਾਂ ਜੱਸਲ ਸਾਹਿਬ ਦੀ ਪਰਮਿਸ਼ਨ ਲੈ ਕੇ ਆਪਾਂ ਸ਼ੁਰੂ ਕਰਦੇ ਹਾਂ ਜੀ। ਔਰ ਮੈਂ ਸ਼੍ਰੀ ਅਮਰਚੰਦ ਜੀ ਨੂੰ ਬੇਨਤੀ ਕਰਦਾ ਕਿ ਜੋ ਕਿ ਬਤੌਰ ਮੋਹਾਲੀ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ, ਔਰ ਇੱਕ ਜੱਸਲ ਸਾਹਿਬ ਵੱਲੋਂ ਖਾਸ ਕਰਕੇ ਬੇਨਤੀ ਹੈ ਕਿ ਟਾਈਮ ਦਾ ਆਪਾਂ ਸਾਰਿਆਂ ਨੇ ਖਿਆਲ ਰੱਖਣਾ। ਸੋ ਜ਼ੋਰਦਾਰ ਤਾੜੀਆਂ ਦੇ ਵਿੱਚ ਸ਼੍ਰੀ ਅਮਰਚੰਦ ਜੀ।
ਅੱਜ ਦੇ ਇਸ ਮੁਬਾਰਕ ਮੌਕੇ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਤੋਂ ਪ੍ਰਧਾਨ ਸਾਹਿਬ ਤੇ ਸਾਡੀਆਂ ਭੈਣਾਂ, ਸਾਡੇ ਪ੍ਰਧਾਨਗੀ ਮੰਡਲ, ਸਾਡੇ ਇੰਜੀਨੀਅਰ ਫਕੀਰਚੰਦ ਜੱਸਲ ਸਾਹਿਬ ਤੇ ਇੰਜੀਨੀਅਰ ਨਿਰਮਲ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਥੀਓ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੈ ਕਿ ਇਹ ਜਿਹੜਾ ਪਾਵਰ ਆਫ ਸੋਸ਼ਲ ਯੂਨਿਟੀ ਦਾ ਮੰਤਵ ਹੈ, ਜਿਹੜਾ ਕਿ ਅਸੀਂ ਗੁਰੂਆਂ ਦੀ ਦੇ ਸ਼ਬਦ ਦੇ ਨਾਲ ਬਕਾਇਦਾ ਹਮੇਸ਼ਾ ਲੈ ਕੇ ਚੱਲਦੇ ਹਾਂ। ਸਾਡੇ ਜੱਸਲ ਸਾਹਿਬ ਬਕਾਇਦਾ, ਕਿਉਂਕਿ ਇਹਨਾਂ ਨੂੰ ਗੁਰਬਾਣੀ ਦਾ ਕਾਫੀ ਕਿਰਪਾ ਪਰਮਾਤਮਾ ਦੀ, ਤੇ ਅਸੀਂ ਸਮਝਦੇ ਹਾਂ ਕਿ ਸਾਡੇ ਵੀ ਧੰਨ ਭਾਗ ਨੇ। ਤੇ ਗੁਰੂਆਂ ਦਾ ਜਿਹੜਾ ਫਰਮਾਨ ਹੈ, ਕਾਇਮ ਦਾਇਮ ਸਦਾ ਪਾਸ ਪਾਤਸ਼ਾਹੀ, ਦੋਮ ਨਾ ਸੇਮ ਏਕ ਸੁਆਹੀ।
ਇਸ ਇਹ ਸਾਡਾ ਮੰਤਵ ਹੈ ਪਾਵਰ ਆਫ ਸੋਸ਼ਲ ਯੂਨਿਟੀ ਦਾ, ਕਿ ਅਸੀਂ ਇੱਕ ਐਸਾ ਸਮਾਜ ਖੜਾ ਕਰਨਾ ਚਾਹੁੰਦੇ ਹਾਂ, ਇੱਕ ਐਸੀ ਪਾਤਸ਼ਾਹੀ ਖੜੀ ਕਰਨਾ ਚਾਹੁੰਦੇ ਹਾਂ, ਜਿਹੜਾ ਗੁਰੂ ਗੁਰੂਆਂ ਨੇ ਜੋ ਸਾਨੂੰ ਬਖਸ਼ਿਸ਼ ਕੀਤੀ ਹੈ ਕਿ ਜਿਹੜੀ ਕਿਸੇ ਵੀ ਰਾਜੇ ਦੇ ਥੱਲੇ, ਕਿਸੇ ਮਹਾਰਾਜੇ ਦੇ ਥੱਲੇ, ਕਿਸੇ ਵੀ ਦੁਨਿਆਵੀ ਉਹਦੇ ਪਾਵਰ ਦੇ ਥੱਲੇ ਉਹ ਕੰਮ ਨਹੀਂ ਕਰੇਗੀ, ਉਸ ਤੋਂ ਉੱਪਰ ਉੱਠ ਕੇ ਮਿਲ ਕੇ ਇਸ ਤਰੀਕੇ ਦੀ ਇੱਕ ਪਾਤਸ਼ਾਹੀ ਖੜੀ ਕਰਨਾ ਚਾਹੁੰਦੇ ਹਾਂ। ਤੇ ਇਹ ਇੱਕ ਕੰਸੈਪਟ ਜਿਹੜਾ ਹੈ ਗੁਰਬਾਣੀ ਦਾ, ਇਸੇ ਨੂੰ ਲੈ ਕੇ ਹੀ ਸਾਡੇ ਪ੍ਰਧਾਨ ਸਾਹਿਬ ਨੇ ਇਹ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸਮਾਜ ਆਪਣੇ ਨੂੰ ਐਸੀ ਸੇਧ ਦੇ ਚੱਲੀਏ ਕਿ ਸਾਡਾ ਸਮਾਜ ਜਿਹੜਾ ਹੈ ਉਹ ਬੁਲੰਦੀਆਂ ਤੇ ਰਹੇ। ਤੇ ਇਹ ਚੀਜ਼ ਨੂੰ ਅੱਗੇ ਲਿਜਾਂਦੇ ਹੋਏ, ਇਸ ਮੈਸੇਜ ਨੂੰ ਅੱਗੇ ਲਿਜਾਂਦੇ ਹੋਏ, ਇਹ ਜਿਹੜਾ ਜਿਸ ਅਸੀਂ ਅੱਜ ਗੱਲ ਕਰੀਏ ਕਿ ਜਿਹੜਾ ਚੈਨਲ ਸਾਡਾ ਇੱਥੋਂ ਚੱਲ ਰਿਹਾ ਹੈਗਾ POSU-NAMA, ਇਹ ਵੀ ਇੱਕ ਇਸ ਹੀ ਇਹਦਾ ਹੀ ਇੱਕ ਹਿੱਸਾ ਹੀ ਕਹਿ ਸਕਦੇ ਹਾਂ ਕਿ ਅਸੀਂ ਆਪਣੇ ਵਿਚਾਰਾਂ ਨੂੰ, ਆਪਣੀ ਗੱਲਬਾਤ ਨੂੰ ਲੋਕਾਂ ਵਿੱਚ ਕਿਵੇਂ ਲੈ ਕੇ ਜਾਣਾ, ਵੱਧ ਤੋਂ ਵੱਧ ਅੱਗੇ ਅਸੀਂ ਕਿਵੇਂ ਫੈਲਾਉਣਾ ਹੈਗਾ। ਤਾਂ ਇੱਕ ਜਰੀਆ ਹੈ। ਅੱਜ ਦੇ ਸਮੇਂ ਦੇ ਹਾਣੀ ਹੋਣ ਦੇ ਨਾਲ ਨਾਲ ਅਸੀਂ ਇਹ ਵੀ ਇੱਕ ਬੜੀ ਸਾਡੀ ਉਪਲਬਧੀ ਅਸੀਂ ਕਹਿ ਸਕਦੇ ਸਾਡੇ ਸਾਰਿਆਂ ਦੀ ਕਿ ਇਹ ਇੱਕ ਜਿਹੜਾ ਚੈਨਲ ਸਾਡੇ ਸਮਾਜ ਦਾ, ਇਹ ਅੱਜ ਉਸ ਨੂੰ ਦੋ ਸਾਲ ਹੋ ਗਏ ਹੈ, ਕਿਉਂਕਿ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਚੌਵੀ ਸਤੰਬਰ ਦੋ ਹਜ਼ਾਰ ਤੇਈ ਨੂੰ ਇਹਦੀ ਸ਼ੁਰੂਆਤ ਹੁੰਦੀ ਹੈ, ਤਾਂ ਪਿਛਲੇ ਲਾਸਟ ਸਾਲ ਦੇ ਵਿੱਚ ਵੀ ਆਪਾਂ ਬਾਈ ਸਤੰਬਰ ਤੇ ਚੌਵੀ ਨੂੰ ਇਹਦਾ ਇੱਕ ਸਾਲ ਜਿਹੜਾ ਪੂਰਾ ਹੋਇਆ ਸੀਗਾ ਤੇ ਪ੍ਰੋਗਰਾਮ ਮਨਾਇਆ ਸੀਗਾ। ਤੇ ਇਸੇ ਤਰ੍ਹਾਂ ਹੀ ਅੱਜ ਅਸੀਂ ਸਾਰੇ ਲੋਕ ਜਿੰਨੇ ਵੀ ਸਾਡੇ ਸਾਥੀ ਦੂਰ ਦੂਰ ਤੋਂ ਆਏ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਅੱਜ ਮੈਕਸਿਮਮ ਸਾਡੇ ਆਏ ਨੇ ਤੇ ਆਪਣੀ ਟੀਮ ਲੈ ਕੇ ਆਏ ਨੇ। ਤੇ ਇਹ ਸਾਡਾ ਜਿਹੜਾ ਹੈ ਮੇਨ ਮਕਸਦ ਸਾਡਾ ਇਹੀ ਹੈ ਕਿ ਅਸੀਂ ਆਪਣੀ ਆਵਾਜ਼, ਆਪਣੀ ਜਿਹੜੀ ਗੱਲਬਾਤ ਹੈ, ਆਪਣੇ ਵਿਚਾਰ ਸਾਂਝੇ ਕਰਨ ਦੀ ਜਿਹੜੀ ਗੱਲ ਹੈ, ਉਹ ਅਸੀਂ ਇੱਕ ਪਲੇਟਫਾਰਮ ਤੇ ਕਰ ਸਕੀਏ। ਤੇ ਇਹ ਜਿਹੜੀ ਇੱਕ ਇਹ ਜਿਹੜੀ ਪਰੰਪਰਾ ਹੈ, ਕਹਿ ਲਈਏ ਵਿਚਾਰ ਸਾਂਝੇ ਕਰਨ ਦੀ ਜਾਂ ਵਿਚਾਰ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਣ ਦੀ, ਇਹ ਕੋਈ ਅੱਜ ਨਵੀਂ ਪਰੰਪਰਾ ਨਹੀਂ, ਕਿਉਂਕਿ ਅੱਜ ਜਿਹੜਾ ਚੈਨਲ ਜਿਹੜੇ ਚੱਲ ਪਏ ਨੇ ਸੋਸ਼ਲ ਮੀਡੀਆ ਦੇ, ਇਹ ਤਾਂ ਬਹੁਤ ਵੱਡਾ ਫੈਲਾਅ ਹੋ ਗਿਆ। ਸਟਾਰਟਿੰਗ ਦੇ ਵਿੱਚ ਹੀ ਜਦੋਂ ਦੁਨੀਆ ਜਦੋਂ ਹੋਂਦ ਵਿੱਚ ਆਉਂਦੀ ਹੈ, ਜਦੋਂ ਇਨਸਾਨ ਹੋਂਦ ਵਿੱਚ ਆਉਂਦਾ ਤਾਂ ਉਹ ਵੀ ਇਹ ਸੋਚ ਤੇ ਉਹਦੀ ਜਦੋਂ ਡਿਵੈਲਪ ਹੁੰਦਾ ਦਿਮਾਗ, ਤਾਂ ਉਦੋਂ ਸੋਚ 'ਚ ਰਿਹਾ ਕਿ ਕਿਵੇਂ ਨਾ ਕਿਵੇਂ ਅਸੀਂ ਲੋਕਾਂ 'ਚ ਕਿਵੇਂ ਵਿਚਰੀਏ ਤਾਂ ਕਿ ਅਸੀਂ ਅੱਗੇ ਵਧ ਸਕੀਏ। ਤਾਂ ਆਪਾਂ ਦੇਖਦੇ ਹਾਂ ਖੋਜਾਂ ਦੇ ਵਿੱਚ ਕਿ ਪਹਿਲਾਂ ਕੁਛ ਸਿੰਬਲਸ ਦੇ ਵਿੱਚ, ਕੁਛ ਇਸ਼ਾਰਿਆਂ ਦੇ ਵਿੱਚ ਭਾਸ਼ਾਵਾਂ ਜਾਂ ਉਹ ਇਸ ਤਰੀਕੇ ਦਾ ਸੀਗਾ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਤਰੀਕਾ, ਤੇ ਹੌਲੀ ਹੌਲੀ ਉਹ ਜਿਹੜਾ ਤਰੀਕਾ ਅੱਗੇ ਵੱਧਦਾ ਵੱਧਦਾ। ਤੇ ਮੈਂ ਉਹਦੇ ਵਿੱਚ ਇੱਕ ਕੁਛ ਜਾਣਕਾਰੀਆਂ ਇਸ ਸੰਬੰਧ ਵਿੱਚ ਆਪ ਜੀ ਨਾਲ ਸਾਂਝੀਆਂ ਕਰਨਾ ਚਾਹਾਂਗਾ, ਤੇ ਮੈਂ ਸਮਝਾਂਗਾ ਕਿ ਤੁਸੀਂ ਵੀ ਇਸ ਨੂੰ ਲਾਈਕ ਕਰੋਗੇ, ਕਿਉਂਕਿ ਇਹ ਜਿਹੜਾ ਅੱਜ ਦਾ ਸਾਡਾ ਸਿਸਟਮ ਹੈ ਕਿੱਥੇ ਚਲਾ ਗਿਆ ਤੇ ਕਿੱਥੋਂ ਸਟਾਰਟ ਹੋਇਆ ਸੀਗਾ। ਕਿਉਂਕਿ ਜਿਵੇਂ ਜਿਵੇਂ ਇਨਸਾਨੀ ਦਿਮਾਗ ਨੇ ਤਰੱਕੀ ਕੀਤੀ ਤਾਂ ਨਵੀਆਂ ਨਵੀਆਂ ਖੋਜਾਂ ਜਿਹੜੀਆਂ ਉਹ ਸੋਚਦਾ ਰਿਹਾ, ਤੇ ਕਿਉਂਕਿ ਸਭ ਤੋਂ ਵੱਡਾ ਜਿਹੜਾ ਸਾਡਾ ਆਪਸ ਵਿੱਚ ਜਿਹੜਾ ਸਮਾਜ ਦਾ ਜਿਹੜਾ ਤਾਣਾ ਬਾਣਾ, ਉਹਨੂੰ ਨਾਲ ਲੈ ਕੇ ਚੱਲਣ ਦਾ ਸਭ ਤੋਂ ਵੱਡਾ ਜਰੀਆ ਜਿਹੜੀ ਕਮਿਊਨੀਕੇਸ਼ਨ ਸਿਸਟਮ ਹੀ ਹੈ। ਕਿਉਂਕਿ ਕੋਸ਼ਿਸ਼ ਕੀਤੀ ਹੈ ਇਨਸਾਨ ਨੇ ਸ਼ੁਰੂ ਤੋਂ, ਤੇ ਮੈਂ ਜ਼ਿਆਦਾ ਪਿੱਛੇ ਬੈ ਨਹੀਂ ਜਾਂਦਾ, ਇਤਿਹਾਸ 'ਚ ਨਹੀਂ ਜਾਂਦਾ, ਤੇ ਮੈਂ ਸ਼ੁਰੂ ਕਰ ਕਰਦਾ ਗੱਲ ਤੇ ਅੱਜ ਜਿਹੜਾ ਸਭ ਤੋਂ ਸਸਤਾ ਜ਼ਰੀਆ ਜਾਂ ਸਭ ਤੋਂ ਵਧੀਆ ਜ਼ਰੀਆ, ਚਾਹੇ ਜੋ ਮਰਜ਼ੀ ਹੋਰ ਆ ਗਿਆ, ਟੈਲੀਵਿਜ਼ਨ ਆ ਗਏ ਜਾਂ ਰੇਡੀਓ ਵੀ ਕਦੇ ਆਇਆ ਸੀ ਜਾਂ ਹੋਰ, ਤੇ ਨਿਊਜ਼ ਪੇਪਰ ਜਿਹੜਾ ਹੈ ਇਹ ਸਭ ਤੋਂ ਸਸਤਾ ਜ਼ਰੀਆ, ਸਭ ਲੋਕਾਂ ਤੱਕ ਨਿਊਜ਼ ਪੇਪਰ ਦੀ ਖਬਰ ਸਭ ਤੋਂ ਜ਼ਿਆਦਾ ਪਹਿਲਾਂ ਪਹੁੰਚਦੀ। ਹਰ ਬੰਦੇ ਨੇ ਘਰ ਲਵਾਇਆ ਵੀ ਹੁੰਦਾ, ਕਿਉਂਕਿ ਦੋ ਚਾਰ ਰੁਪਏ ਜਾਂ ਪੰਜ ਰੁਪਏ ਕੀਮਤ ਦੇ ਕੇ ਬੰਦਾ ਸੋਚਦਾ ਮੈਂ ਦੁਨੀਆ ਦੇ ਨਾਲ ਰੂਪ ਸਾਂਝਾ ਆਪਣਾ ਵਿਚਾਰ ਸਾਂਝੇ ਕਰਾਂ, ਰੂਬਰੂ ਹੋ ਜਾਵਾਂ। ਤੇ ਇਹ ਜਿਹੜਾ ਕੰਸੈਪਟ ਹੈ ਨਿਊਜ਼ ਪੇਪਰ ਦਾ ਕੰਸੈਪਟ, ਮੈਂ ਉੱਥੋਂ ਗੱਲ ਕਰਾਂਗਾ। ਵੈਸੇ ਤਾਂ ਜਦੋਂ ਕਹਿੰਦੇ ਨੇ ਬੜੀ ਪੁਰਾਣੀ ਇੱਕ ਮੈਂ ਦੇਖ ਰਿਹਾ ਸੀਗਾ ਕਿ ਉਣੰਜਾ B C, ਉਣੰਜਾ B C ਮੀਨ ਢਾਈ ਪੌਣੇ ਤਿੰਨ ਸੌ ਸਾਲ ਪਹਿਲਾਂ ਕਹਿ ਲਓ, ਜੇ ਐਗਜ਼ੈਕਟ ਕਹੀਏ ਤਾਂ ਬਾਈ ਬਾਈ ਸੌ ਚੁਰਾਸੀ ਸਾਲ ਜਿਵੇਂ ਕਹਿੰਦੇ ਬਣ ਬਣਦੇ ਆ। ਤੇ ਉਦੋਂ ਮਤਲਬ ਕਿ ਇਸ ਤਰੀਕੇ ਦਾ ਇੱਕ ਕੰਸੈਪਟ ਆਇਆ ਕਿ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਗੱਲ ਹੈ ਉਹ ਕਿਵੇਂ ਪਹੁੰਚਾਈ ਜਾ ਸਕੇ, ਕਿਉਂਕਿ ਸਾਧਨ ਬਹੁਤ ਸੀਮਿਤ ਸੀਗੇ। ਤੇ ਉਹ ਜਦੋਂ ਰਾਜੇ ਰਾਜਿਆਂ ਦੇ ਰਾਜ ਸੀਗੇ ਜਾਂ ਮਤਲਬ ਕਿ ਜੋ ਵੀ ਸੀ ਜਿਹੜੇ ਬਾਦਸ਼ਾਹ ਵੀ ਸੀਗੇ ਦੇਸ਼ਾਂ ਦੇ, ਉਹ ਆਪਣਾ ਮੈਸੇਜ ਜਿਹੜਾ ਹੈ ਲੋਕਾਂ ਤੱਕ ਪਹੁੰਚਾਉਣ ਵਾਸਤੇ ਉਹਨਾਂ ਨੇ ਇੱਕ ਜਰੀਆ ਲੱਭਿਆ। ਕਿਸੇ ਸਿਆਣੇ ਬੰਦਿਆਂ ਨੇ ਦੱਸਿਆ ਕਿ ਸਾਡੇ ਕੋਲ ਇੱਕ ਜ਼ਰੀਆ ਹੈ ਕਿ ਆਪਾਂ ਜਿਹੜੀ ਜਿਹੜੀ ਕੋਈ ਸੋਸ਼ਲ ਨਿਊਜ਼ ਹੁੰਦੀ ਸੀ, ਕੋਈ ਖਾਸ ਨਿਊਜ਼ ਹੁੰਦੀ ਸੀ ਜਿਹੜੀ ਰਾਜੇ ਮਹਾਰਾਜਾ ਵਾਲੇ ਤੇ ਫਰਮਾਨ ਜਿਹਨੂੰ ਕਹਿੰਦੇ ਅਨਾਉਂਸਮੈਂਟਸ, ਉਹ ਅਨਾਉਂਸਮੈਂਟਸ ਦਾ ਜਰੀਆ ਬਣਾਇਆ ਗਿਆ ਕਿ ਪੱਥਰ ਦੇ ਉੱਤੇ ਉੱਕਰ ਕੇ ਖਾਸ ਜਿਹੜੇ ਮੈਸੇਜ ਹੁੰਦੇ ਸੀਗੇ ਉਹ ਪੱਥਰ ਉੱਤੇ ਖੁਣ ਕੇ ਉਹ ਕਾਮਨ ਪਲੇਸਿਸ ਦੇ ਉੱਤੇ ਲਾਏ ਜਾਂਦੇ ਸੀਗੇ ਤੇ ਉਹ ਲੋਕਾਂ ਦੇ ਵਿੱਚ ਉਹ ਗੱਲ ਫੈਲਦੀ ਸੀ ਅੱਗੇ ਤੋਂ ਅੱਗੇ। ਦੇਸ਼ਾਂ ਦੇਸ਼ ਕਿੱਡਾ ਵੱਡਾ ਦੇਸ਼ ਹੁੰਦਾ, ਜਿੱਥੇ ਜਿੱਥੇ ਮੈਸੇਜ ਲਾਇਆ ਪੱਥਰ ਦੇ ਉੱਤੇ ਪਲੇਟਾਂ ਦਾ ਇੱਕ ਰਿਵਾਜ ਚੱਲਿਆ। ਉਹ ਦੋ ਢਾਈ ਸੌ ਪੌਣੇ ਤਿੰਨ ਢਾਈ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਦੀ ਗੱਲ ਹੈ ਇਹ। ਤੇ ਉਹ ਉਹ ਰਿਵਾਜ ਵੀ ਚੱਲਦਾ ਰਿਹਾ। ਉਹ ਸ਼ੁਰੂ ਹੁੰਦਾ ਹੈਗਾ ਇਹ ਮਤਲਬ ਕਿ ਇਹਨੂੰ ਕਿਹਾ ਜਾਂਦਾ ਵੀ ਹੈਂਡ ਰਿਟਨ ਨਿਊਜ਼ਪੇਪਰ ਸ਼ੀਟ ਦਾ ਨਾਂ ਦੇ ਕੇ ਉਹਦੇ ਵਿੱਚ ਇੱਕ ਪਾਰਟ ਇਹਦਾ ਵੀ ਇਹ ਸ਼ੁਰੂ ਰੋਮਨ ਜਿਹੜੀ ਐਟਕਾ ਡਿਰੋਨਾ ਤੋਂ ਜਿਹੜੀ ਅਖਬਾਰ ਚੱਲੀ, ਮਤਲਬ ਕਿ ਰੋਮਨ ਦੀ ਇੰਗਲਿਸ਼ ਅਖਬਾਰ, ਇਹ ਉਣੰਜਾ B C ਦੇ ਵਿੱਚ ਸ਼ੁਰੂ ਹੁੰਦੀ ਹੈ ਅਖਬਾਰ। ਤੇ ਇਹ ਅਖਬਾਰ ਕੀ ਸੀਗਾ? ਪੱਥਰ ਹੀ ਸੀ, ਪੱਥਰ ਦੀਆਂ ਪਲੇਟਾਂ। ਨਿਊਜ਼ਪੇਪਰ ਦਾ ਨਾਂ ਤਾਂ ਉਹਨਾਂ ਨੇ ਕੰਸੈਪਟ ਨਿਊਜ਼ਪੇਪਰ ਦਿੱਤਾ, ਬਟ ਉਦੋਂ ਦਾ ਪੇਪਰ ਯਾਦ ਨਹੀਂ ਹੋਇਆ ਸੀਗਾ ਤੇ ਉਹ ਬਕਾਇਦਾ ਚੱਲਦਾ ਰਿਹਾ। ਤੇ ਉਹਦੇ ਨਾਲ ਲੋਕਾਂ ਦੇ ਵਿੱਚ ਬੜਾ ਇਹ ਵੀ ਚਰਚਾ ਦਾ ਵਿਸ਼ਾ ਬਣਿਆ ਵੀ ਦੇਖੋ ਜਿਹੜੇ ਕੁਝ ਲੋਕ ਮਾੜਾ ਮੋਟਾ ਪੜ੍ਹਨ ਜਾਣ ਗਏ ਸੀਗੇ ਤੇ ਉਹ ਸ਼ੁਰੂ ਹੋਏ ਅਖਬਾਰਾਂ ਤੋਂ ਨਿਊਜ਼ ਲੈਣੀ। ਇਹਦੇ ਨਾਲ ਨਾਲ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਸਾਡੇ ਇੰਡੀਆ ਦੇ ਵਿੱਚ ਹੱਥ ਲਿਖਤ ਅਖਬਾਰ ਜਿਹੜੀ ਹੈ ਨਾ, ਸਭ ਤੋਂ ਪਹਿਲੇ ਇਹ ਮੁਸਲਿਮ ਅਖਬਾਰ ਦੇ ਨਾਂ ਤੇ ਅਖਬਾਰ ਸ਼ੁਰੂ ਹੁੰਦਾ ਉੱਨੀ ਸੌ ਸਤਾਈ ਦੇ ਵਿੱਚ। ਮੁਸਲਿਮ ਅਖਬਾਰ ਉਰਦੂ ਦਾ ਅਖਬਾਰ ਹੈ ਤੇ ਚਾਰ ਪੇਜ ਦਾ ਉਹ ਈਵਨਿੰਗ ਅਖਬਾਰ ਸੀਗਾ, ਡੇਲੀ ਛਪਦਾ ਸੀਗਾ ਤੇ ਸ਼ਾਮ ਨੂੰ ਲੋਕਾਂ ਦੇ ਵਿੱਚ ਜਾਂਦਾ ਸੀ ਤੇ ਉਹ ਉਹ ਹੱਥ ਦੇ ਨਾਲ ਪ੍ਰਿੰਟਡ ਹੁੰਦੀ ਸ਼ੀਟ ਹੁੰਦੀ ਸੀਗੀ। ਤੇ ਉੱਨੀ ਸੌ ਸਤਾਈ ਦੇ ਵਿੱਚ ਸ਼ੁਰੂ ਹੁੰਦਾ ਹੈ ਅਖਬਾਰ। ਤੇ ਜਿਹੜਾ ਸਾਡਾ ਅਖਬਾਰ ਹੈਗਾ ਦਾ ਟਾਈਮਜ਼ ਆਫ ਇੰਡੀਆ, ਇਹਨਾਂ ਦਾ ਇਹ ਗਰੁੱਪ ਸੀ ਐਕਚੁਅਲੀ। ਸ਼ੁਰੂਆਤ ਹੁੰਦੀ ਹੈ ਜਦੋਂ ਟਾਈਮਜ਼ ਆਫ ਇੰਡੀਆ ਉੱਨੀ ਸੌ ਸਤਾਈ ਦੇ ਵਿੱਚ।
ਤੇ ਮੈਂ ਤਾਂ ਇਹ ਗੱਲ ਕਰਨੀ ਚਾਹੁੰਦਾ ਕਿ ਕਿਉਂਕਿ ਆਪਣਾ ਜਿਹੜਾ ਇਸ਼ੂ ਅੱਜ ਮੇਨ ਹੈਗਾ ਸਾਡਾ, ਇਹ ਜਿਹੜਾ POSU-NAMA ਚੈਨਲ, ਇਹ ਸਾਡੀ ਕਹਿ ਲਈਏ ਇਹਨੂੰ, ਜਿਵੇਂ ਮੈਂ ਇੱਕ ਅੱਗੇ ਗੱਲ ਕਰੂੰਗਾ ਕਿ ਇਹਦਾ ਨਾਂ ਜਦੋਂ ਆਜ਼ਾਦ ਹੋਣਾ ਸੀ ਜਾਂ ਇਹਨੂੰ ਰੱਖਣਾ ਸੀ ਨਾਂ, ਤਾਂ ਇਹ ਸਾਡੇ ਪ੍ਰਧਾਨ ਸਾਹਿਬ ਜਾਂ ਮਤਲਬ ਕਿ ਅਸੀਂ ਇੱਕ ਦੋ ਬੰਦਿਆਂ ਨੇ ਗੱਲ ਕੀਤੀ ਕਿ ਪੋਸੂ ਖਬਰਨਾਮਾ ਨਾਂ ਦੀ ਗੱਲ ਵੀ ਇਹ ਰੱਖ ਦਈਏ ਨਾਂ। ਉਹ ਗੱਲ ਇਸ ਤਰ੍ਹਾਂ ਚੱਲਦੀ ਤੇ ਕਿਸੇ ਸਾਥੀ ਦੇ ਕੋਲ ਬੈਠੇ ਸੀ ਤੇ ਉਹਨਾਂ ਨੇ ਸਲਾਹ ਦਿੱਤੀ, ਨਹੀਂ ਯਾਰ ਖਬਰਨਾਮਾ ਨਹੀਂ, ਬੜਾ ਲੰਬਾ ਨਾਂ ਹੈ, POSU-NAMA ਰੱਖੋ। ਤਾਂ ਇਹ POSU-NAMA ਫਿਰ ਉਸ ਦਿਨ ਤੋਂ ਹੀ ਉਹ ਸਾਥੀ ਵੀ ਮੇਰੇ ਜ਼ਿਹਨ ਵਿੱਚ ਹੈਗਾ ਵੀ ਕੌਣ ਸੀਗੇ, ਫਿਰ ਮੈਂ ਬਾਤ ਦੱਸਦਾ। ਤੇ ਮੇਰਾ ਮਤਲਬ ਇਹ ਹੈ ਕਿ ਇਹ ਕੀ ਹੈ ਕਿ ਅਸੀਂ ਆਪਣੇ ਆਪਸ ਵਿੱਚ ਇੱਕ ਦੂਜੇ ਦੇ ਨਾਲ ਸੰਵਾਦ ਕਰਨ ਦੇ ਤਰੀਕੇ ਬਦਲ ਗਏ ਨੇ ਹੁਣ। ਪਹਿਲਾਂ ਜੇ ਅਸੀਂ ਕਿਤੇ ਮੈਸੇਜ ਭੇਜਦੇ ਸੀ ਕਬੂਤਰਾਂ ਦੇ ਰਾਹੀਂ ਵੀ, ਕਹਿੰਦੇ ਮੈਸੇਜ ਜਾਂਦੇ ਹੁੰਦੇ ਸੀ, ਮੈਂ ਪਤਾ ਹੀ ਆਪਾਂ ਸਾਰਿਆਂ ਨੂੰ, ਜਾਂ ਹੋਰ ਵੀ ਕਈ ਤਰੀਕੇ ਸੀਗੇ। ਤੇ ਇਸ ਤੋਂ ਅੱਗੇ ਫਿਰ ਜਿਹੜਾ ਨਿਊਜ਼ ਪੇਪਰ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਨਿਊਜ਼ ਪੇਪਰ ਇਸ ਤੋਂ ਬਾਅਦ ਜਿਹੜਾ ਹੈ ਇੱਕ ਅਖਬਾਰ ਛਪਦਾ ਜੀ ਪੰਦਰਾਂ ਸੌ ਛਿਆਹਠ ਦੇ ਵਿੱਚ, ਉਹ ਸ਼ੀਟ ਛਪਦੀ ਸੀ, ਇਕੱਲੀ ਇਕੱਲੀ ਸ਼ੀਟ ਛਪਦੀ ਸੀਗੀ। ਤੇ ਉਹ ਯੂਰਪ ਦੇ ਆਪਣੇ ਵੀਨਸ ਸ਼ਹਿਰ ਜਿਹੜਾ ਜਰਮਨੀ ਦਾ, ਉੱਥੋਂ ਅਖਬਾਰ ਹੁੰਦਾ ਜੀ ਸ਼ੁਰੂ, ਉਹ ਜਿਹੜਾ ਸ਼ੀਟਾਂ ਦੇ ਵਿੱਚ ਛਪਦਾ, ਇਕੱਲੀ ਇਕੱਲੀ ਸ਼ੀਟ, ਹੱਥ ਲਿਖਤ ਸ਼ੀਟ ਪੰਦਰਾਂ ਸੌ ਛਿਆਹਠ ਦੇ ਵਿੱਚ। ਉਹ ਹੌਲੀ ਹੌਲੀ ਲੋਕਾਂ ਤੱਕ ਉਹ ਵੀ ਗੱਲ ਪਹੁੰਚੀ, ਲੋਕਾਂ ਨੇ ਜ਼ਰੀਆ ਬਣਾਇਆ ਜਿਹੜੇ ਲੋਕ ਅਖਬਾਰ ਲੈ ਸਕਦੇ ਜਾਂ ਖਰੀਦ ਸਕਦੇ ਸੀ। ਤੇ ਇਹ ਜਿਹੜਾ ਅਖਬਾਰ ਸੀ ਜਰਮਨੀ ਦਾ, ਇਸ ਤੋਂ ਬਾਅਦ ਫਿਰ ਇਹ ਅਖਬਾਰ ਇੱਕ ਜੋਨ ਕਾਰਲਸ ਨਾਂ ਦਾ ਇੱਕ ਬਹੁਤ ਵਧੀਆ ਬੰਦਾ ਜਰਮਨੀ 'ਚ ਪੈਦਾ ਹੁੰਦਾ, ਉਹਨੂੰ ਸ਼ੇਪ ਫਿਰ ਨਿਊਜ਼ ਪੇਪਰ ਦੀ ਦੇਣ ਦਾ। ਪਹਿਲਾਂ ਹੱਥ ਲਿਖਤ ਹੱਥ ਲਿਖਤ ਸ਼ੀਟਾਂ ਹੁੰਦੀਆਂ ਸੀਗੀਆਂ ਤੇ ਸੋਲਾਂ ਸੌ ਪੰਜ ਦੇ ਵਿੱਚ ਇਹ ਫਿਰ ਨਿਊਜ਼ ਪੇਪਰ ਦੀ ਸ਼ਕਲ ਦੇ ਵਿੱਚ ਛਪਣਾ ਸ਼ੁਰੂ ਹੁੰਦਾ ਜੀ। ਇਹ ਜੋਨ ਕਾਰਲਸ ਨਾਂ ਦਾ ਜਰਮਨੀ ਦਾ ਹੀ ਇਹ ਬੰਦਾ ਹੈਗਾ ਤੇ ਉਹ ਅਖਬਾਰ ਉੱਥੋਂ ਚਾਲੂ ਹੁੰਦਾ। ਤੇ ਉਦੋਂ ਇਸ ਅਖਬਾਰ ਦੇ ਵਿੱਚ ਸਿਰਫ ਫੋਰਨ ਦੀਆਂ ਖਬਰਾਂ ਤੇ ਜਿਹੜੇ ਕਰੰਟ ਪ੍ਰਾਈਸਿਸ ਜਿਹੜੀ ਸੀ, ਪ੍ਰਾਈਸਿਸ ਇੰਡੈਕਸ, ਇਹੀ ਦਿੱਤਾ ਜਾਂਦਾ ਸੀ। ਬਾਕੀ ਖਬਰਾਂ ਤੇ ਬੈਨ ਕਰਿਆ ਹੋਇਆ, ਸੈਂਸਰ ਲਾਇਆ ਹੋਇਆ ਸੀ ਇੰਗਲਿਸ਼ ਸਰਕਾਰ ਨੇ। ਤੇ ਸੈਂਸਰ ਸੋਲਾਂ ਸੌ ਪਚਾਨਵੇਂ ਦੇ ਵਿੱਚ ਓਪਨ ਹੁੰਦਾ ਤਾਂ ਫਿਰ ਅਖਬਾਰ ਬਹੁਤ ਵੱਡਾ ਇਹ ਪਾਪੂਲਰ ਹੋ ਜਾਂਦਾ ਅਖਬਾਰ ਜਿਹੜਾ। ਤੇ ਇਸੇ ਤਰ੍ਹਾਂ ਮੈਂ ਅੱਗੇ ਅਗਲੀ ਗੱਲ ਕਰਾਂ, ਇਹ ਇੱਕ ਅਖਬਾਰ ਦੀ ਗੱਲ ਸੀ ਤੇ ਅਗਲੀ ਗੱਲ ਆ ਜਾਂਦੀ ਹੈ ਜੀ ਕਿ ਜਰੀਆ ਇਸ ਤੋਂ ਅੱਗੇ ਆ ਜੀ ਰੇਡੀਓ ਦਾ, ਕਿਉਂਕਿ ਅਖਬਾਰਾਂ ਦੇ ਨਾਲ ਨਾਲ ਫਿਰ ਅੱਗੇ ਦਿਮਾਗ ਚੱਲੀ ਗਿਆ ਲੋਕਾਂ ਦਾ, ਸੋਚੀ ਗਏ ਲੋਕ ਜਿਹੜੇ ਸੀਗੇ ਖੋਜੀ ਲੋਕ ਹੁੰਦੇ ਨੇ, ਉਹ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਫਿਰ ਰੇਡੀਓ ਦਾ ਪ੍ਰਚਲਨ ਆਉਂਦਾ ਜੀ। ਰੇਡੀਓ ਦੀ ਖੋਜ ਜਿਹੜੀ ਹੈ ਨਾ, ਇਹ ਗਲੀਕੋ ਮਾਰਕਾਨੀ ਹੈਗਾ ਕੋਈ, ਤੇ ਉਹਨੇ ਕੀਤੀ ਹੈਗੀ ਹੈ ਗਲੀਲੀਓ ਮਾਰਕੋਨੀ, ਇਹ ਇਟਲੀ ਦਾ ਵਿਗਿਆਨੀ ਸੀਗਾ। ਇਹ ਇਹ ਬੰਦਾ ਖੋਜ ਕਰਦਾ ਹੈ ਰੇਡੀਓ ਦੀ ਅਠਾਰਾਂ ਸੌ ਛਿਆਨਵੇਂ ਦੇ ਵਿੱਚ, ਤੇ ਉਹ ਫਿਰ ਹੌਲੀ ਹੌਲੀ ਪਾਪੂਲਰ ਹੁੰਦਾ ਹੁੰਦਾ ਰੇਡੀਓ। ਦੇਖੋ ਲੋਕੀ ਕੱਛਾਂ ਦੇ ਵਿੱਚ ਰੇਡੀਓ ਲੈ ਕੇ ਵੀ ਜਾਂਦੇ ਰਹੇ ਬਕਾਇਦਾ, ਇੱਕ ਬੈਂਡ ਦੋ ਬੈਂਡ ਦਾ ਫਿਲਿਪਸ ਦਾ ਰੇਡੀਓ। ਉਹਦੇ ਨਾਲ ਇੱਕ ਮੈਨੂੰ ਗੱਲ ਵੀ ਯਾਦ ਆਉਂਦੀ ਹੈ, ਸਾਡੇ ਇੱਕ ਪਿੰਡ ਦੇ ਵਿੱਚ ਰਾਮ ਲਾਲ ਹੁੰਦਾ ਸੀ ਮੁੰਡਾ, ਮੁੰਡਾ ਕੀ ਸੀ ਮੇਰੇ ਵੱਡੇ ਭਰਾ ਦੇ ਬਰਾਬਰ ਦਾ ਸੀਗਾ, ਇਸ ਤਰ੍ਹਾਂ ਪਝੱਤਰ ਛਿਹੱਤਰ ਸਾਲ ਦੇ ਮੇਰੇ ਬ੍ਰਦਰ ਨੇ। ਉਹਦਾ ਸ਼ਾਦੀ ਹੋ ਗਈ, ਰਾਜਸਥਾਨ ਦੇ ਸੀ ਉਹ ਫੈਮਿਲੀ, ਤੇ ਉਹ ਆਪਣੇ ਪਹਿਲੀ ਵਾਰ ਜਦੋਂ ਆਪਣੇ ਜਾਂਦਾ ਨਾ ਸਹੁਰੇ ਪਿੰਡ ਨੂੰ, ਤੇ ਇਹ ਉਹ ਆਪਣੇ ਕੱਛ ਦੇ ਵਿੱਚ ਰੇਡੀਓ ਪਾ ਪਾ ਕੇ ਤੇ ਬਕਾਇਦਾ ਪੱਗ ਬੰਨ੍ਹ ਕੇ ਤੇ ਨਵੀਂ ਜੁੱਤੀ ਜੱਤੀ ਪਾ ਕੇ ਤੇ ਉਹ ਜਾਂਦਾ। ਇਹ ਪ੍ਰੈਕਟੀਕਲ ਗੱਲ ਹੈ। ਸਾਡਾ ਮੈਂ ਉਹਨੂੰ ਚ- ਅਸੀਂ ਚਾਚਾ ਕਹਿੰਦੇ ਸੀ ਉਹਦੇ ਬਾਪੂ ਨੂੰ, ਸਰਦਾਰਾ ਰਾਮ ਉਹਦੇ ਪਿਓ ਦਾ ਨਾਂ ਸੀ। ਤੇ ਅਸੀਂ ਕਹਿਣਾ ਵੀ ਰਾਮ ਲਾਲ ਅੱਜ ਗਿਆ ਸਹੁਰਿਆਂ ਨੂੰ, ਉਹ ਮੁੜਿਆ ਨਹੀਂ ਅੱਠ ਦਿਨ ਸਹੁਰੇ ਗਿਆ। ਅੱਠਾਂ ਦਿਨਾਂ ਬਾਅਦ ਜਦੋਂ ਆਇਆ ਤੇ ਉਹ ਪਸੂ ਮਸੂਸਿਆ ਦਾ ਸੀਗਾ ਉਹ, ਤੇ ਗੱਲਬਾਤ ਕੋਈ ਕਰੇ ਨਾ। ਜਦੋਂ ਹੌਲੀ ਹੌਲੀ ਪਤਾ ਲੱਗਾ ਤੇ ਕਹਿੰਦੇ ਨਾ ਉਹਨੂੰ ਇੱਕ ਸੋਨੇ ਦਾ ਨਾ ਇੰਨਾ ਕੁ ਸਿੱਕਾ ਮਿਲਿਆ ਕਿ ਇੱਕ ਕੱਟ ਪੀਸ ਜਿਹਾ ਸੀਗਾ ਕੋਈ ਲੋਹੇ ਦਾ ਸੋਨੇ ਦਾ ਵੀ ਉਹ ਮਿਲਿਆ, ਤੇ ਉਹਦੇ ਬਦਲੇ ਵਿੱਚ ਆਪਣਾ ਰੇਡੀਓ ਵੀ ਦੇ ਆਇਆ ਤੇ ਆਪਣੇ ਪੱਗ ਵੀ ਦੇ ਆਇਆ ਤੇ ਆਪਣੇ ਇੱਕ ਹੱਥ 'ਚ ਡਾਂ ਡਾਂਗ ਸੀ ਸੰਮਾਂ ਵਾਲੀ, ਉਹ ਵੀ ਦੇ ਆਇਆ। ਤੇ ਉਹ ਪਹਿਲੇ ਕਹਿੰਦਾ ਵੀ ਉਹ ਉਹਦਾ ਰੇਡੀਓ ਖੁਆ ਕੇ ਆ ਗਿਆ ਸੀ ਉਹ ਬੰਦਾ ਉਦੋਂ। ਤੇ ਲੋਕਾਂ ਨੇ ਜਦ ਵੇਖਿਆ ਵੀ ਇਹ ਤਾਂ ਪਿੱਤਲ ਜਿਹਾ ਟੁਕੜਾ ਚੁੱਕੀ ਫਿਰਦਾ, ਮੈਂ ਕਹਿੰਦਾ ਵੀ ਉਹ ਸ਼ੌਕ ਲੋਕਾਂ ਨੂੰ ਰੇਡੀਓ ਦਾ ਵੀ ਇਸ ਤਰ੍ਹਾਂ ਆਇਆ। ਤੇ ਇਹ ਮੈਂ ਗੱਲ ਤਾਂ ਕੀਤੀ ਵੀ ਅਠਾਰਾਂ ਸੌ ਛਿਆਨਵੇਂ ਵਿੱਚ ਰੇਡੀਓ ਪ੍ਰਚਲਿਤ ਹੋਇਆ। ਇਸ ਤੋਂ ਬਾਅਦ ਅੱਗੇ ਆਇਆ ਟੈਲੀਫੋਨ। ਟੈਲੀਫੋਨ ਜਿਹੜਾ ਅਲੈਗਜ਼ੈਂਡਰ ਗ੍ਰੇ ਬੈਲ ਜਿਹੜਾ ਇਸ ਨੇ ਖੋਜ ਕੀਤੀ ਵੀ ਅਠਾਰਾਂ ਸੌ ਛਿਆਨਵੇਂ ਦੇ ਵਿੱਚ। ਤੇ ਟੈਲੀਫੋਨ ਦੇ ਨਾਲ ਵੀ ਆਪਾਂ ਦੇਖਦੇ ਵੀ ਕਿੰਨਾ ਕਿੰਨਾ ਲੋਕਾਂ ਦੇ ਨਾਲ ਘਰ ਘਰ ਦੇ ਟੈਲੀਫੋਨ ਦੀ ਵੀ ਕਦੇ ਹੋੜ ਲੱਗੀ ਸੀਗੀ। ਸਾਡੇ ਮੇਰੇ ਕੁੜਮ ਸਾਹਿਬ ਚੰਨਣ ਸਿੰਘ ਜੀ ਬੈਠੇ ਬੀ ਐਸ ਐਨ ਐਲ ਚੋਂ ਰਿਟਾਇਰ ਹੈ, ਇਹਨਾਂ ਨੂੰ ਪਤਾ ਵੀ ਕਿਵੇਂ ਜਦੋਂ ਕਨੈਕਸ਼ਨ ਲੈਣ ਲਈ ਲੋਕ ਆਉਂਦੇ ਸੀਗੇ ਤਾਂ ਕਿੰਨਾ ਮਤਲਬ ਕਿ ਲੋਕਾਂ ਵਿੱਚ ਕਰੇਜ਼ ਸੀ ਟੈਲੀਫੋਨ ਦਾ। ਤੇ ਨਾਲ ਇਸ ਤੋਂ ਅਗਲਾ ਆ ਜਾਂਦੀ ਮੋਬਾਈਲ ਫੋਨ। ਮੋਬਾਈਲ ਫੋਨ ਦੀ ਜਿਹੜੀ ਗੱਲ ਹੈ, ਉੱਨੀ ਸੌ ਤਿਹੱਤਰ ਦੇ ਵਿੱਚ ਮੋਬਾਈਲ ਫੋਨ ਜਿਹੜਾ ਉਹ ਐਕਚੁਅਲੀ ਆਉਂਦਾ ਹੈਗਾ। ਉੱਨੀ ਸੌ ਤਿਹੱਤਰ ਦੇ ਵਿੱਚ ਜਦੋਂ ਇਹ ਪਹਿਲਾਂ ਇਹਦੀ ਖੋਜ ਕੀਤੀ ਜਾਂਦੀ ਹੈ ਤਾਂ ਇਹ ਬੰਦੇ ਦਾ ਨਾਮ ਹੈਗਾ ਮਾਰਟਿਨ ਕੂਪਰ ਮਟਰੋਲਾ। ਮਟਰੋਲਾ ਆਪਣਾ ਸਿਟੀ ਜਿਹੜਾ ਨਿਊਯਾਰਕ ਸਿਟੀ ਦੇ ਵਿੱਚ, ਤੇ ਉਦੋਂ ਉਹਨੇ ਪਹਿਲਾ ਹੈਂਡਸੈਟ ਇੱਕ ਤਿਆਰ ਕੀਤਾ ਜਿਹਦਾ weight ਦੋ ਕਿਲੋ ਸੀਗਾ। ਉਹ ਮੋਬਾਈਲ ਦਾ weight ਦੋ ਕਿਲੋ ਸੀਗਾ। ਉਹ ਹਾਲਾਂਕਿ ਹੈਂਡੀ ਨਹੀਂ ਸੀਗਾ, ਇੰਨਾ ਸੌਖਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਜੇ ਇਸ ਗੱਲ ਕਰੀਏ ਭਾਰਤ ਦੀ, ਤਾਂ ਭਾਰਤ ਦੇ ਵਿੱਚ ਜਿਹੜਾ ਮੋਬਾਈਲ ਜਿਹਦਾ ਪ੍ਰਚਲਨ ਹੈ ਇਕੱਤੀ ਮਾਰਚ ਉੱਨੀ ਸੌ ਪਚਾਨਵੇਂ ਤੋਂ ਸ਼ੁਰੂ ਹੁੰਦਾ, ਜਿਹੜਾ ਬਕਾਇਦਾ ਫਿਰ ਉਹਦਾ ਬਹੁਤ ਜ਼ਿਆਦਾ ਵਿਸਤਾਰ ਹੋਇਆ ਸ਼ਹਿਰਾਂ ਦੇ ਆਪਣੇ ਦਫ਼ਤਰਾਂ ਦੇ ਵਿੱਚ ਹਰ ਤਰ੍ਹਾਂ ਦਾ। ਤੇ ਉਹਦੇ ਵਿੱਚ ਨਾਲ ਇੱਕ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਸਭ ਤੋਂ ਪਹਿਲੀ ਜਿਹੜੀ ਕਾਲ ਇੰਡੀਆ ਦੇ ਵਿੱਚ ਕੀਤੀ ਸੀਗੀ ਪੱਛਮੀ ਬੰਗਾਲ ਦੇ ਚੀਫ ਇੰਜੀਨੀਅਰ ਜੋਤੀ ਬਾਸੂ ਨੇ ਯੂਨੀਅਨ ਕਮਿਊਨੀਕੇਸ਼ਨ ਮਿਨਿਸਟਰ ਨੂੰ ਇਕੱਤੀ ਜੁਲਾਈ ਉੱਨੀ ਸੌ ਪਚਾਨਵੇਂ ਵਿੱਚ ਪਹਿਲੀ ਜਿਹੜੀ ਹੈ ਮੋਬਾਈਲ ਕਾਲ ਕੀਤੀ ਸੀਗੀ। ਮੇਰਾ ਕਹਿਣ ਤੋਂ ਭਾਵ ਉੱਨੀ ਸੌ ਪਚਾਨਵੇਂ ਤੋਂ ਅੱਗੇ ਫਿਰ ਸਾਡਾ ਜਿਹੜਾ ਮੋਬਾਈਲ ਦਾ ਪ੍ਰਚਲਨ ਸ਼ੁਰੂ ਹੁੰਦਾ ਇੰਡੀਆ ਦੇ ਵਿੱਚ। ਤੇ ਬਾਕੀ ਤਾਂ ਆਪਾਂ ਨੂੰ ਪਤਾ ਹੀ ਹੁਣ ਕਿੰਨਾ ਪਪੂਲਰ ਹੋ ਗਿਆ ਮੋਬਾਈਲ। ਤੇ ਫਿਰ ਇਸ ਤੋਂ ਬਾਅਦ ਨਾਲ ਨਾਲ ਟੈਲੀਵਿਜ਼ਨ ਦੀ ਵੀ ਗੱਲ ਆਉਂਦੀ ਹੈ। ਤੇ ਟੈਲੀਵਿਜ਼ਨ ਜਿਹੜਾ ਹੈਗਾ ਇਹ ਸਾਡਾ ਇਹ ਵੀ ਸਾਡੇ ਇੱਕ ਸਟੋਕਿਸ਼ ਇੰਜੀਨੀਅਰ ਸੀਗੇ ਜੋਹਨ ਲੂਗੀ ਬ੍ਰੈਡ, ਇਹ ਛੱਬੀ ਜਨਵਰੀ ਉੱਨੀ ਸੌ ਛੱਬੀ ਨੂੰ ਇਹ ਟੈਲੀਵਿਜ਼ਨ ਦੀ ਖੋਜ ਕਰਦਾ। ਤੇ ਉਹਦੇ ਨਾਲ ਫਿਰ ਜਦੋਂ ਇਹ the transmission of moving images of people a significant mileage in the developing of television ਟੈਕਨੋਲੋਜੀ, ਮਤਲਬ ਕਿ ਜਦੋਂ ਮੂਵਿੰਗ ਜਿਹੜੀਆਂ ਫਿਲਮਾਂ ਦੇਖਣੀਆਂ ਲੋਕਾਂ ਨੇ ਸ਼ੁਰੂ ਕੀਤੀਆਂ ਨਾ, ਵੀ ਟੈਲੀਵਿਜ਼ਨ ਦੇ ਉੱਤੇ ਨਾ ਚੱਲਦੀਆਂ ਫਿਲਮਾਂ ਵੀ ਆਪਾਂ ਵੀ ਸੋਚਦੇ ਜਦੋਂ ਆਉਣ ਲੱਗਾ ਸੀ ਟੈਲੀਵਿਜ਼ਨ ਹੌਲੀ ਸੁਣ ਸੁਣਦੇ ਹੁੰਦੇ ਸੀ ਵੀ ਹੁਣ ਜੀ ਬੋਲਿਆ ਕਰਨਗੇ ਬੰਦੇ, ਤਾਂ ਲੋਕਾਂ 'ਚ ਬੜੀ ਇੱਕ ਕਸ਼ਿਸ਼ ਦਾ ਕਾਰਨ ਬਣਿਆ ਇੱਕ ਬਹੁਤ ਵੱਡਾ, ਤੇ ਲੋਕਾਂ ਨੇ ਫਟਾਫਟ ਜਿਹਦੀ ਫੁਰਸਤ ਸੀ ਉਹ ਟੈਲੀਵਿਜ਼ਨ ਖੀਚਣੇ ਸ਼ੁਰੂ ਕੀਤੇ। ਤੇ ਇਸ ਤਰ੍ਹਾਂ ਇਹ ਇੱਕ ਮੀਲ ਪੱਥਰ ਸਾਬਤ ਕੀਤਾ ਉਸ ਬੰਦੇ ਨੇ, ਜੋਹਨ ਲੋਗੀ ਹੈ ਕੋਈ ਬ੍ਰੈਡ, ਜਿਹੜਾ ਛੱਬੀ ਜਨਵਰੀ ਉੱਨੀ ਸੌ ਛੱਬੀ ਨੂੰ, ਤੇ ਸਟਾਕਿਸ਼ ਇੰਜੀਨੀਅਰ। ਹੁਣ ਅਗਲੇ ਇਸ ਤੋਂ ਬਾਅਦ ਆ ਜਾਂਦਾ ਜੀ, ਇਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਫਿਰ ਪ੍ਰਚਲਨ ਆਉਂਦਾ ਸਾਡਾ ਜਿਸ ਜਿਹੜੀ ਅਸੀਂ ਅੱਜ ਉਦਘਾਟਨ ਦੇ ਵਿੱਚ ਬੈਠੇ ਹਾਂ, ਸੈਕੰਡ ਜਿਹੜਾ ਸਾਡਾ ਦੋ ਸਾਲਾ ਹੋ ਚੁੱਕਿਆ YouTube channel. ਅੱਜ ਦੀ ਡੇਟ ਦੇ ਵਿੱਚ YouTube channel ਜਿਹੜੇ ਨੇ ਬਹੁਤ ਪਾਪੂਲਰ ਹੋ ਚੁੱਕੇ ਆ। ਹਰ ਕੋਈ ਬੰਦਾ ਜਿਹੜਾ, ਕਿਉਂਕਿ ਸਾਡਾ ਜਿਹੜੇ ਨੈਸ਼ਨਲ ਟੈਲੀਵਿਜ਼ਨ ਨੇ ਜਾਂ ਹੋਰ ਸਿਸਟਮ ਹੈ, ਉਹ ਆਮ ਲੋਕਾਂ ਦੀ ਜਿਹੜੀ ਗੱਲ ਨਹੀਂ ਰੱਖਦਾ ਤਰੀਕੇ ਦੇ ਨਾਲ ਜਿਸ ਤਰ੍ਹਾਂ ਲੋਕ ਚਾਹੁੰਦੇ ਆ, ਤਾਂ ਹਰ ਬੰਦਾ ਆਪੋ ਆਪਣਾ ਟੈਲੀਵਿਜ਼ਨ ਇਹ YouTube channel ਜਿਹੜਾ ਬਣਾ ਕੇ ਕੋਸ਼ਿਸ਼ ਕਰ ਰਿਹਾ ਕਿ ਮੈਂ ਆਪਣੀ ਗੱਲ ਸਮਾਜ 'ਚ ਪਹੁੰਚਾਵਾਂ ਜਾਂ ਆਪਣੇ ਜਿਹੜੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂ। ਤੇ ਇਹ ਜਿਹੜੇ ਜਦੋਂ ਅਸੀਂ YouTube channel ਦੀ ਗੱਲ ਕਰਦੇ ਹਾਂ ਤਾਂ ਇਹਦਾ ਜਿਹੜਾ ਇਹ ਵੀ ਜਿਹੜਾ ਸਾਡੇ ਅਮਰੀਕ ਅਮਰੀਕਨ ਆਨਲਾਈਨ ਇੱਕ ਵੀਡੀਓ ਸ਼ੇਅਰਿੰਗ ਪਲੇਟਫਾਰਮ ਤਿਆਰ ਕੀਤਾ ਗਿਆ ਸੀ ਦੋ ਤਿੰਨ ਬੰਦਿਆਂ ਵੱਲੋਂ, ਜਿਹੜੇ ਕਿ ਮਤਲਬ ਕਿ ਐਕਸ ਇੰਪਲਾਈ ਸੀਗੇ ਕਿਸੇ ਕੰਪਨੀ ਦੇ, ਤਾਂ ਉਹਨਾਂ ਨੇ ਇਹ ਕੀਤਾ ਹੈਗਾ। ਦੋ ਹਜ਼ਾਰ ਪੰਜ ਦੇ ਵਿੱਚ ਇਹ ਫਿਰ ਅੱਗੇ ਜਿਹੜਾ ਇਹ ਪਾਪੂਲਰ ਜ਼ਿਆਦਾ ਹੋਇਆ ਜਿਹੜਾ ਆਪਣਾ YouTube ਹੈ ਚੈਨਲ। ਤੇ ਇਹਦੇ ਨਾਲ ਨਾਲ ਮੈਂ ਗੱਲ ਕਰਨੀ ਚਾਹਾਂ ਕਿ ਦੋ ਕੁ ਮਿੰਟ ਦਾ ਮੈਂ ਟਾਈਮ ਹੋਰ ਲਵਾਂਗਾ ਵੀ ਜਿਹੜਾ ਸਾਡਾ YouTube channel ਆਪਾਂ POSU-NAMA ਦੀ ਗੱਲ ਕਰਦੇ ਹਾਂ, ਇਹ ਜਦੋਂ ਆਪਾਂ ਨੇ ਦੱਸਲ ਸਾਹਿਬ ਨੇ ਇੱਕ ਯਾਤਰਾ ਤੇ ਇਹਦੇ ਵਿੱਚ ਸ਼ੁਰੂ ਕੀਤੀ ਸੀਗੀ ਛੱਬੀ ਫਰਵਰੀ ਤੇਈ ਤੋਂ ਲੈ ਕੇ ਤੇ ਤੀਹ ਅਪ੍ਰੈਲ ਤੇਈ ਨੂੰ ਜਦ ਸਮਾਪਤੀ ਹੁੰਦੀ ਹੈ, ਉਸ ਦੌਰਾਨ ਦੇ ਵਿੱਚ ਸਾਡੇ ਨਾਲ ਸਾਡੇ ਜਿਹੜੀ ਕਵਰੇਜ ਕਵਰੇਜ ਕੀਤੀ ਸੀਗੀ ਕਾਂਸ਼ੀ ਟੀਵੀ ਨੇ। ਤੇ ਕਾਂਸ਼ੀ ਟੀਵੀ ਦੇ ਵਿੱਚ ਜਿਹੜੇ ਮਿਸਟਰ ਆਪਣਾ ਨਿਰਮਲ ਗੁੜਾ ਸੀਗੇ, ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਮਤਲਬ ਕਿ ਆਪਣਾ ਚੈਨਲ ਕਿਉਂ ਨਹੀਂ ਚਲਾ ਰਹੇ, ਜਦੋਂ ਤੁਸੀਂ ਐਡਾ ਵੱਡਾ ਇੰਤਜ਼ਾਮ ਤੁਸੀਂ ਖੜਾ ਕਰ ਦਿੱਤਾ ਤਾਂ ਆਪਣਾ ਚੈਨਲ ਚਲਾ ਲਓ। ਉਹ ਗੱਲ ਚੱਲਦੀ ਚੱਲਦੀ ਫਿਰ ਸਾਡੇ ਐਂਕਰ ਸਾਹਿਬ ਜਿਹੜੇ ਹੁਣ ਆਪਣੇ ਸਾਡੇ ਸੋਮ ਸਹੋਤਾ ਜੀ ਹੈ, ਉਹਨਾਂ ਨਾਲ ਮੇਲ ਹੁੰਦਾ ਸਾਡੇ ਪ੍ਰਧਾਨ ਜੀ ਦਾ। ਜਦੋਂ ਮਨੀਪੁਰ ਦਾ ਘਟਨਾ ਹੁੰਦੀ ਹੈ ਤਾਂ ਇਹ ਏ ਵਨ ਚੈਨਲ ਦੇ ਵਿੱਚ ਵਿੱਚ ਕੰਮ ਕਰਦੇ ਸੀਗੇ ਆਪਣੇ ਸੋਮ ਸਹੋਤਾ ਜੀ। ਤਾਂ ਸੋਮ ਸਹੋਤਾ ਜੀ ਨੇ ਇਹਨਾਂ ਦੀ ਪ੍ਰਧਾਨ ਜੀ ਦੀ ਇੰਟਰਵਿਊ ਲਈ ਇਸ ਮਸਲੇ ਦੇ ਉੱਤੇ, ਮਨੀਪੁਰ ਦੇ ਉੱਤੇ, ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਤੁਸੀਂ ਆਪਣਾ ਚਲਾ ਲਓ ਚੈਨਲ ਤੇ ਮੈਂ ਤੁਹਾਡੀ ਹੈਲਪ ਕਰਦਾ। ਤੇ ਉਹ ਬਸ ਉਹ ਕਨਸੈਪਟ ਜਿਹੜਾ ਸੀਗਾ ਫਿਰ ਇਹਨਾਂ ਦੇ ਉਹਨੂੰ ਸਿਰੇ ਚੜ੍ਹਾ ਦਿੱਤਾ ਜੱਸਲ ਸਾਹਿਬ ਨੇ। ਸਾਰੇ ਸਾਡੇ ਸਾਥੀਆਂ ਦਾ ਬਹੁਤ ਵੱਡਾ ਸਾਡਾ ਸਾਰੇ ਸਮਾਜ ਦਾ ਰੋਲ ਵੀ ਰੋਲ ਹੈ ਕਿ ਅਸੀਂ ਇਸ ਟਾਈਮ ਜਿਹੜਾ ਬਕਾਇਦਾ ਇੰਪਲਾਈਜ਼ ਵੀ ਰੱਖੇ ਹੋਏ ਆਪਣੇ, ਜਾਂ ਕਹਿ ਲਈਏ ਪੰਜਾਹ ਸੱਠ ਹਜ਼ਾਰ ਰੁਪਈਆ ਆਪਾਂ ਉਹ ਤੋਂ ਵੀ ਦੇ ਰਹੇ ਹਾਂ। ਤੇ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਇਹ ਜਿਹੜੇ ਜਿਹੜਾ ਚਾਹੇ ਆਪਣੇ ਇੱਕ ਦੂਜੇ ਦੇ ਨਾਲ ਸ਼ੇਅਰ ਕਰਨ ਦਾ, ਜਿਹੜੀਆਂ ਸੂਚਨਾਵਾਂ ਸ਼ੇਅਰ ਕਰਨ ਦਾ ਜਾਂ ਆਪਣੇ ਖਿਆਲ ਜਾਂ ਹਾਵ ਭਾਵ ਸ਼ੇਅਰ ਕਰਨ ਦਾ ਬਹੁਤ ਵੱਡਾ ਇਹ ਇੱਕ ਕਾਰਨ ਜਿਹੜੇ ਅੱਜ ਕੱਲ੍ਹ ਬਣ ਗਏ YouTube channel. ਤੇ ਅਸੀਂ ਸਾਰੇ ਇੱਕ ਅਸੀਂ ਕਹਿੰਦੇ ਹਾਂ ਮੁਬਾਰਕਬਾਦ ਦੇ ਭਾਗੀ ਹਾਂ, ਹਿੱਸੇਦਾਰ ਹਾਂ ਅਸੀਂ ਇਸ ਦੇ ਸਾਰੇ। ਸਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਤੁਹਾਡਾ ਸਾਰਿਆਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਚੀਜ਼ ਨੂੰ ਖੜਾ ਕਰਨ ਵਾਸਤੇ ਜਾਂ ਸਿਸਟਮ ਨੂੰ ਖੜਾ ਕਰਨ ਵਾਸਤੇ। ਤਾਂ ਮੈਂ ਚਾਹਾਂਗਾ ਕਿ ਇਹ ਸਾਡਾ ਜਿਹੜਾ ਚੈਨਲ ਹੈ ਇਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਵਾਹਿਗੁਰੂ ਸਾਡੇ ਤੇ ਕਿਰਪਾ ਕਰੇ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਅਹ, ਖਿਮਾ ਚਾਹਾਂਗਾ ਜੇ ਕੋਈ ਵੱਧ ਘੱਟ ਕਿਹਾ ਗਿਆ ਹੋਵੇ ਤਾਂ। ਧੰਨ- ਧੰਨਵਾਦ, ਮਾਫ ਕਰਨਾ। ਜੈ ਭੀਮ, ਜੈ ਭੀਮ, ਧੰਨਵਾਦ ਜੀ।